ਸੌਦਾ ਹੋ ਲੈਣ ਦਿਓ, ਆਹ ਫੜੋ 1000 ਰੁਪਈਆ ਤੇ ਬੋਲਿਓ ਨਾ।
ਆਹ ਗੱਲ ਹੋ ਲੈਣ ਦਿਓ, ਬੋਲਿਓ ਨਾ ਤੁਸੀਂ।
ਸੌਦਾ ਸਿਰੇ ਚੜ੍ਹ ਗਿਆ, ਬਾਪੂ ਕੁਛ ਨਹੀਂ ਬੋਲਿਆ।
ਹਾਂ, ਫੇਰ ਬਈ?
1000 ਰੁਪਈਆ ਮੈਂ ਜੇਬ 'ਚ ਪਾ ਲਿਆ।
ਅੱਛਾ।
ਉਹ ਫੇਰ ਸੌਦਾ ਹੋਣ ਤੋਂ ਬਾਅਦ 'ਚ ਪੁੱਛਿਆ ਉਹਨੇ। ਹਾਂ। ਉਹ ਕਹਿੰਦਾ, "ਬਾਈ ਜੀ, ਤੁਸੀਂ ਕੀ ਪਰਖ ਕਰਦੇ ਸੀ?"
ਫੇਰ ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ, "ਲਓ ਜੀ, ਬੂਟਾ ਚੱਕੀ ਵਾਲਾ ਸਾਨੂੰ ਆਟੇ ਦੀ ਬੋਰੀ ਦੇ ਕੇ ਜਾਂਦੇ ਆ। ਬਹੁਤ ਬਹੁਤ ਧੰਨਵਾਦ ਜੀ, ਆਟੇ ਦੀ ਬੋਰੀ ਇਹਨਾਂ ਨੇ ਸਾਡੇ ਸਾਈਕਲ ਤੇ ਰੱਖਣੀ ਜਾਂਦੇ ਹੋਇਆ।" ਹਾਂ, ਲੈ ਵੀ ਹੋਰ ਸੁਣ। ਉਹ ਬਾਪੂ ਸਾਡੇ ਅੱਖ ਦੇ ਪਾਰਖੂ ਸੀ, ਬੜੇ ਅੱਖ ਦੇ ਪਾਰਖੂ।
ਅੱਛਾ।
ਉਹ ਬੰਦੇ ਨੇ ਬਾਅਦ ਚ ਪੁੱਛਿਆ।
ਭਲਾ ਪੁੱਛਿਆ?
ਕਹਿੰਦਾ, "ਬਾਈ ਜੀ, ਤੁਸੀਂ ਪਰਖ ਕੀ ਕਰਦੇ ਸੀ?"
ਭਲਾ ਫੇਰ ਬਾਪੂ?
ਬਾਪੂ ਕਹਿੰਦਾ, "ਪਰਖ ਪੁਰਖ ਮੈਂ ਸੁਆਹ ਕਰਦਾ ਸੀ, ਮੈਂ ਤਾਂ ਇਹ ਦੇਖਦਾ ਸੀ ਵੀ ਇਹ ਜਾਨਵਰ ਕਿਹੋ ਜਿਹਾ, ਜਿਹਦੇ ਅੱਗੇ ਵੀ ਪੂੰਛ ਆ, ਪਿੱਛੇ ਵੀ ਪੂੰਛ ਆ। ਇਹਨੂੰ ਪਤੰਦਰੋ ਰੱਖਦੇ ਕਿੱਥੇ ਆ? ਇਹ ਤਾਂ ਸਾਰੇ ਪਿੰਡ ਦਾ ਆਟਾ ਖਾ ਜਾਂਦਾ।" ਮੈਂ ਕਿਹਾ, "ਨਹੀਂ ਜੀ, ਆਪਾਂ ਖਵਾ ਲਾਂਗੇ, ਚੱਕੀ ਵਾਲੇ ਸਾਨੂੰ ਦੇ ਗਏ ਆ। ਸਾਡੇ ਕੋਲੇ ਬੋਰੀ ਭਰੀ ਪਈ ਆ।" ਉਹ ਕੀ ਆ ਦੱਸ। ਉਹ ਲੈ ਬਾਪੂ ਦੀ ਕੀ ਗੱਲ ਕਰਦੇ? ਉਹਨਾਂ ਨੇ ਤਾਂ ਕਾਢ ਕੱਢ ਲਈ।
ਕਾਢ ਕੱਢੀ ਕਾਹਦੀ?
ਉਹ ਕਾਢ ਕੱਢੀ ਵੀ ਲੋਕ ਰੌਲਾ ਪਾਉਂਦੇ, ਕਹਿੰਦੇ ਵੀ ਪੀਣ ਵਾਲਾ ਪਾਣੀ ਮੁੱਕਦਾ ਜਾਂਦਾ, ਮੁੱਕਦਾ ਜਾਂਦਾ।
ਓਏ ਪੀਣ ਵਾਲਾ ਪਾਣੀ ਸੱਚੀ ਹੀ ਮੁੱਕਦਾ ਜਾਂਦਾ ਲਾਨਤੀਆ।
ਪਰ ਸਾਡੇ ਦਾਦੇ ਹੋਣਾਂ ਨੇ ਤਾਂ ਕਾਢ ਕੱਢ ਲਈ।
ਭਲਾ ਕੱਢੀ ਕਿਹੜੀ?
ਉਹਨਾਂ ਨੇ ਬਚਾ ਲਿਆ ਪਾਣੀ।
ਪਾਣੀ ਬਚਾਉਣ ਦੀ ਕਾਢ ਕੱਢੀ।
ਮੈਂ ਸਾਰਿਆਂ ਨੂੰ ਦੱਸ ਕੇ ਜਾਊਂ ਪਾਣੀ ਬਚਣਾ ਕਿਵੇਂ ਆ।
ਓ ਲਾਨਤੀਆ, ਇਹਨਾਂ ਲੋਕਾਂ ਨੂੰ ਦੱਸ ਪਾਣੀ ਬਚੂਗਾ ਕਿਵੇਂ?
ਉਹ ਪਤੰਦਰੋ, ਤੁਸੀਂ ਪਾਣੀ ਪੀ ਜਾਂਦੇ, ਪਾਣੀ ਛੱਡੋ।
ਭਲਾ ਹੋਰ ਪੀਣਾ ਕੀ?
ਦਾਰੂ ਸੁੱਕੀ ਪੀਓ, ਪਾਣੀ ਪੀਓ ਹੀ ਨਾ। ਆਪੇ ਆਈਂ ਬਚੀ ਬੁਚੀ ਜਾਣਾ। ਬਾਪੂ ਹੋਣੀ ਸੁੱਕੀ ਦਾਰੂ ਹੀ ਪੀਂਦੇ ਸੀ, ਉਹ ਨਹੀਂ ਪਾਉਂਦੇ ਸੀ ਪਾਣੀ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ। ਹਾਂ, ਸਾਡੇ ਅੰਕਲ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡਾ ਮਿੱਤਰ ਹੈ ਪਵੇਲ, ਚੰਡੀਗੜ੍ਹ ਰਹਿੰਦੇ ਹਾਂ ਅਸੀਂ ਇਕੱਠੇ, ਉਹਨਾਂ ਦੇ ਬਾਪੂ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ, ਸਾਡੇ ਵੀ ਬਾਪੂ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡਾ ਇੰਨਾ ਮਾਣ ਸਤਿਕਾਰ ਕਰਕੇ ਗਏ ਨੇ। ਹਾਂਜੀ, ਇਹ ਕਿੱਥੇ ਸੀ?
ਓ ਲਾਨਤੀਆ, ਆਪਾਂ ਤੇਰੇ ਬਾਪੂ ਤੇ ਆ।
ਉਹ ਬਾਪੂ ਕਿੱਥੇ? ਬਾਪੂ ਤਾਂ ਸਾਡਾ ਤਾਂ ਆ। ਉਹ ਬਾਪੂ ਹੋਣੀ ਗਏ ਕਿਵੇਂ ਤਾਂਹ?
ਬਾਪੂ ਗਏ ਕਿਵੇਂ?
ਉਹ 24 ਘੰਟੇ ਸੁੱਕੀ ਪੀਂਦੇ ਸੀ, ਉਹਨਾਂ ਦੇ ਫੇਫੜੇ ਗਲੇ ਸੀ, ਦਾਰੂ ਬਾਹਲੀ ਪੀਂਦੇ ਸੀ। ਉਹ ਕਦੇ ਕਦੇ ਪੀਣੀ ਚਾਹੀਦੀ ਹੈ, ਬਾਹਲੀ ਤਾਂ ਸਿਹਤ ਲਈ ਮਾੜੀ ਹੈ, ਬੰਦਾ ਛੇਤੀ ਨਿਕਲ ਜਾਂਦਾ ਤਾਂ ਘੱਟ ਪੀਆ ਕਰੋ, ਹੱਸਣ ਲਈ ਗੱਲ ਠੀਕ ਹੈ। ਹੋਰ ਕੀ ਆ?
ਉਹ ਬਸ ਕਰਿਆ ਕਰ ਲਾਨਤੀਆ, ਹੋਰ ਕੋਈ ਗੱਲ ਸੁਣਾ, ਤੁਹਾਡੇ ਇੱਕ ਕੁੜੀ ਹੁੰਦੀ ਸੀ।
ਆਹਾ।
ਵਿਆਹਤੀ?
ਵਿਆਹਤੀ, ਬੜਾ ਕੁਝ ਦੇਤਾ।
ਭਲਾ ਬੜਾ ਕੁਝ ਦਿੱਤਾ।
ਮੈਂ ਕਿਹਾ ਦਾਜ ਦੇਤਾ।
ਅੱਛਾ।
100 ਕੌਲੀ, 100 ਚਮਚਾ, 100 ਜੱਗ, 100 ਥਾਲ, 100 ਕੜਛੀ, ਸਾਰਾ ਕੁਝ 100-100 ਦੇਤਾ।
ਲਾਨਤੀਆ, ਤੇ ਖਰਚਾ ਬੜਾ ਆਇਆ।
ਖਰਚਾ ਆਇਆ ਹੀ ਨਹੀਂ।
ਭਲਾ ਆਇਆ ਕਾਹਤੋਂ?
ਆ ਬਾਈ ਦੀ ਜ਼ਿੰਮੇਵਾਰੀ ਤੇ ਜਿੰਨਾ ਟੈਂਟ ਦਾ ਸਮਾਨ ਸੀ ਸਾਰੇ ਚੁਕਾ ਤਾ। ਟੈਂਟ ਵਾਲਿਆਂ ਨੇ ਆਪੇ ਨਿਬੜ ਦੂਗਾ। ਕੁੜੀ ਦਾ ਕੰਮ ਵਧੀਆ ਚੱਲ। ਓਏ ਅਸੀਂ ਤੇ ਭਰ ਭਰ ਪੰਡਾਂ ਚੁਕਾ ਤੀਆਂ।
ਪੰਡਾਂ ਚੁਕਾਈਆਂ ਲੀੜੇ ਕੱਪੜਿਆਂ ਦੀਆਂ?
ਨਾ ਨਾ, ਪੰਡਾਂ ਚੁਕਾਈਆਂ।
ਉਹ ਪੰਡਾਂ ਚੁਕਾਈਆਂ ਵਰੀ ਦੀਆਂ?
ਉਹ ਨਹੀਂ ਨਹੀਂ, ਅਸੀਂ ਪੰਡਾਂ ਚੁਕਾਤੀਆਂ, ਖਾਨਦਾਨੀ ਬੰਦੇ ਆ।
ਉਹ ਪੰਡਾਂ ਚੁਕਾਈਆਂ ਕਾਹਦੀਆਂ ਲਾਨਤੀਆ?
ਤੂੜੀ ਦੀਆਂ। ਸਾਡੇ ਵਾਧੂ ਪਈ ਸੀਗੀ। ਮੈਂ ਕਿਹਾ ਸੜੀ ਜਾਂਦੀ ਆ, ਲੈ ਜਾਓ ਚੱਕ। ਚੁਕਾ ਆਪਾਂ। ਲਓ ਜੀ, ਇਹਦੇ ਵਿਆਹ ਦੀ ਦੱਸਣ ਲੱਗਾ ਈ।
ਆ ਮੇਰੇ ਵਿਆਹ ਦੀ ਗੱਲ ਸੁਣਾ।
ਇਹ ਗੱਲ ਹੀ ਹੋਰ ਸ਼ੁਰੂ ਕਰ ਲੈਂਦਾ, ਦੱਸਣੀ ਮੈਂ ਇਹਦੀ ਸੀ।
ਅੱਛਾ, ਮੇਰੀ ਦੱਸ।
ਇਹਦਾ ਵਿਆਹ ਹੋ ਗਿਆ। ਪਹਿਲੀ ਰਾਤ ਘਰ ਵਾਲੀ ਨੂੰ ਕਹਿੰਦਾ, "ਭਾਗਵਾਨੇ, ਮੈਂ ਬੜਾ ਖੁਸ਼ ਹਾਂ, ਮੰਗ ਲੈ ਜੋ ਮੰਗਣਾ।"
ਵਾਹ ਜੀ ਵਾਹ, ਮੈਂ ਕਿਹਾ ਮੰਗ ਲੈ ਜੋ ਕੋਈ ਮੰਗਣਾ ਅੱਜ।
ਕਹਿੰਦਾ, "ਮੰਗ ਲੈ ਜੋ ਮੰਗਣਾ।"
ਉਹ ਮੈਂ ਕਿਹਾ ਮੰਗ ਲੈ ਜੋ ਮੰਗਣਾ।
ਉਹਨੇ ਪਰਸ ਚੋਂ ਫੋਟੋ ਕੱਢੀ, ਕਹਿੰਦੀ, "ਤੂੰ ਦਫਾ ਹੋ ਜਾ, ਬੰਦਾ ਲਿਆ ਕੇ ਦੇ।" ਇਹ 6 ਦਿਨ ਹੋ ਗਏ ਮੈਨੂੰ ਹੀ ਭਾਲਦਾ ਫਿਰਦਾ। ਉਹ ਫੋਟੋ ਹੀ ਮੇਰੀ ਸੀ, ਉਹ ਪਤਾ ਨਹੀਂ ਕਿੱਥੋਂ ਲੈ ਆਈ ਸੀ। ਤੇ ਨਾ ਉਹੋ ਜਿਹੀ ਸਲਾਗ ਉਹ। ਅਗਲੇ ਦਿਨ ਭਾਂਡੇ ਮਾਂਜੀ ਜਾਂਦੀ ਐ।
ਉਹ ਭਾਂਡੇ ਮਾਂਜੀ ਜਾਂਦੀ ਸੀ, ਕੰਮ ਧੰਦੇ ਕਰਦੀ ਐ ਘਰੇ।
ਅੱਜ ਇਹ ਉਹਨੂੰ ਕਹਿੰਦਾ, "ਚੱਲ ਭਾਗਵਾਨੇ, ਅੱਜ ਹਨੀਮੂਨ ਤੇ ਜਾਣਾ ਈ।"
ਉਹ ਮੈਂ ਕਿਹਾ ਹੰਬੀ ਥੱਕੀ, ਚੱਲ ਬਹੁਤ ਕੰਮ ਕਰ ਲੈ, ਚੱਲ ਤੈਨੂੰ ਹਨੀਮੂਨ ਤੇ ਲੈ ਚੱਲਾਂ।
ਅੱਗੋਂ ਬਣਾ ਸਵਾਰ ਕੇ ਕਹਿੰਦੀ, "ਜੀ ਮੇਰੇ ਤਾਂ ਚਾਰ ਕੁ ਭਾਂਡੇ ਮਾਂਜਣ ਵਾਲੇ, ਤੁਸੀਂ ਬੀਬੀ ਨੂੰ ਲੈ ਜਾਓ।" ਲਾਹਨਤੀ ਕਿਸੇ ਥਾਂ ਦੀ। ਇਹਨਾਂ ਨੂੰ ਪਤਾ ਨਹੀਂ ਕਿਹਨੂੰ ਕਿੱਥੇ ਲੈ ਜਾਣਾ। ਹਨੀਮੂਨ ਤੇ ਲੈ ਕੇ ਬੀਬੀ ਨੂੰ ਨਿਕਲ ਗਏ। ਲਾਹਨਤੀ ਕਿਸੇ ਥਾਂ ਦਾ। ਹਾਂ, ਇੱਕ ਦਿਨ ਕਹਿੰਦੀ ਆ, ਕਹਿੰਦੀ, "ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।"
ਮੈਨੂੰ ਕਹਿੰਦੀ, "ਜਾਨੂ ਕੁਝ ਐਸਾ ਕਰ ਦੋ ਮੈਂ ਤੜਫ ਜਾਵਾਂ।"
ਕਹਿੰਦੀ, "ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।"
ਜਾਨੂ ਕੁਝ ਐਸਾ ਕਰ ਦੋ ਮੈਂ ਤੜਫ ਜਾਵਾਂ।
ਲਾਹਨਤੀ ਨੇ ਗਿੱਟੇ ਤੇ ਬੀੜੀ ਲਾਤੀ। ਤੜਪਦੀ ਫਿਰਦੀ ਸੀ। ਐਡਾ ਫੋੜਾ ਕਰਤਾ। ਬਾਹਲਾ ਹੀ ਬੇਅਕਲ ਏ। ਉਹ ਬਾਈ ਜੀ, ਸਾਡੇ ਦੂਰ ਨੇੜੇ ਰਹਿੰਦੇ ਪ੍ਰੋਗਰਾਮ।
ਉਹ ਪ੍ਰੋਗਰਾਮ ਦੂਰ ਅੰਦਰ ਜਾਂਦੇ ਰਹੀਦਾ।
ਆ ਦੂਰ ਨੇੜੇ ਜਾਈਦਾ ਸੀ, ਇੱਕ ਦਿਨ ਭਦੌੜ ਕੰਨੀ ਚਲੇ ਗਏ।
ਆਹਾ।
ਚਲੇ ਗਏ ਤੇ ਸਾਨੂੰ ਕਵੇਲਾ ਹੋ ਗਿਆ।
ਆਹੋ, ਰਾਤ ਪੈ ਗਈ।
ਕਵੇਲਾ ਹੋ ਗਿਆ ਤੇ ਕਿਸੇ ਦਾ ਜਾ ਕੇ ਦਰਵਾਜ਼ਾ ਖੜਕਾਉਂਦਾ, ਬਾਈ ਜੀ, ਕਹਿੰਦੇ ਘਰੇ ਆ?
ਆਹਾ।
ਕਹਿੰਦੇ ਜੀ ਦੱਸੋ। ਕਹਿੰਦੇ ਜੀ ਸਾਨੂੰ ਕਵੇਲਾ ਹੋ ਗਿਆ ਸੀ, ਰਾਤ ਕੱਟਣੀ ਐ।
ਰਾਤ ਕੱਟਣੀ ਐ ਜੀ, ਕਵੇਲਾ ਹੋ ਗਿਆ।
ਉਹ ਕਹਿੰਦੇ ਜੀ ਸਾਡੇ ਤਾਂ ਧੀਆਂ ਭੈਣਾਂ ਏ।
ਉਹ ਧੀਆਂ ਭੈਣਾਂ ਵਾਲਾ ਘਰ ਸੀ, ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਆਹੋ।
ਇਹਨੇ ਜਾ ਕੇ ਦੂਜਾ ਦਰਵਾਜ਼ਾ
ਉਹ ਦੂਜਾ ਦਰਵਾਜ਼ਾ ਖੜਕਾਉਣਾ ਪਿਆ।
ਉਹਨਾਂ ਨੂੰ ਜਾ ਕੇ ਕਹਿੰਦਾ, ਬਾਈ ਜੀ ਸਾਨੂੰ ਰਾਤ ਪੈ ਗਈ, ਅਸੀਂ ਰਾਤ ਕੱਟਣੀ ਆ।
ਰਾਤ ਕੱਟਣੀ ਆ ਜੀ, ਹਨੇਰਾ ਕਵੇਲਾ ਹੋ ਗਿਆ ਆ।
ਉਹ ਕਹਿੰਦੇ ਜੀ ਸਾਡੇ ਤਾਂ ਧੀਆਂ ਭੈਣਾਂ।
ਉਹ ਧੀਆਂ ਭੈਣਾਂ ਵਾਲਾ ਘਰ ਸੀ, ਦਰਵਾਜ਼ਾ ਉਹਨਾਂ